ਸਿੰਘਾ ਕਰਤੀ ਬੇਨਤੀ ਬਾਬਾ ਛੱਡ ਗੜੀ ਨੂੰ ਅਸੀਂ ਰੋਕ ਲਵਾਂਗੀ ਆਪੇ ਆਈ ਫੌਜ ਜੜੀ ਨੂੰ ਤੂੰਏ ਰੂਕ ਕੌਮ ਦੀ ਸਾਡਾ ਕੀ ਸਰੀਰ ਦਾ ਬਾਬਾ ਲੰਘ ਗਿਆ ਉਥੋਂ ਟੀਰੀਆਂ ਨੂੰ چیرਦਾ ਬਾਬਾ ਲੰਘ ਗਿਆ ਉਥੋਂ ਟੀਰੀਆਂ ਨੂੰ چیرਦਾ ਨੇ ਛਾਤੀਆਂ 'ਚ ਖੁੱਬੇ ਤੀਰ ਦੇਖੇ ਤੀਰ ਲਾਲਾਂ ਦੇ ਸੀਗੇ ਥਾਂ ਥਾਂ ਤਲਵਾਰਾ ਪਾਏ ਚੀਰ ਲਾਲਾਂ ਦੇ ਪਰ ਜਿਗਰ ਅਸੀਂ ਤਨ ਦੁਨੀਆ ਦੇ ਪੀਰ ਦਾ ਬਾਬਾ ਲੰਘ ਗਿਆ ਉਥੋਂ ਟੀਰੀਆਂ ਨੂੰ چیرਦਾ ਬਾਬਾ ਲੰਘ ਗਿਆ ਉਥੋਂ ਟੀਰੀਆਂ ਨੂੰ چیرਦਾ ਪੁੱਤਰੋ ਪਿਆਰੇ ਬੜੇ ਸਿੰਘ ਵੀ ਸ਼ਹੀਦ ਸੀ ਭੁਖ ਸਾਰਿਆਂ ਨੂੰ ਬਾਬਾ ਬਸਤ ਤੇਰੀ ਦੀਦੀ ਚੁੰਮ ਲਿਆ ਮੁਖਾਸ ਮੌਤ ਵਾਲੀ ਹੀਰ ਦਾ ਬਾਬਾ ਲੰਗ ਗਿਆ ਉਥੋਂ ਧੀਰਿਆਂ ਨੂੰ ਧੀਰਦਾ ਬਾਬਾ ਲੰਗ ਗਿਆ ਉਥੋਂ ਧੀਰਿਆਂ ਨੂੰ ਚੀਰਦਾ ਦੁੱਖ ਦੁਨੀਆ ਦਾ ਆਪੜਾ ਬੜਾਇਆ ਦਸ਼ਮੇਸ਼ ਨੇ ਤਾਂ ਹੀ ਰਾਜ ਭਗ ਸੱਪ ਛੱਡ ਦਿੱਤਾ ਦਰਵੇਸ਼ ਨੇ ਉਦੇ ਕੋਲ ਤਨਵਾਰ ਇੱਕ ਥਾ ਤੀਰ ਦਾ ਬਾਬਾ ਲੰਗ ਗਿਆ ਉਥੋਂ ਧੀਰਿਆਂ ਨੂੰ ਚੀਰਦਾ ਬਾਬਾ ਲੰਗ ਗਿਆ ਉਥੋਂ ਧੀਰਿਆਂ ਨੂੰ ਚੀਰਦਾ ਰੱਖੇ ਪੱਥਰ ਸਨ ਹਣਾਂ ਦੇ ਜਿ ਕੰਡਿਆਂ ਦੀ ਕੋਲ ਸੀ ਬਾਹਰ ਦਿੱਤਾ ਸਭ ਕੁਝ ਬੱਬਾ ਫੇਰ ਵੀ ਹਡੋਲ ਸੀ ਬੜਾ ਫੱਕਰ ਸੁਭਾਸੀ ਦਿਲ ਦੇ ਅਮੀਰ ਦਾ ਬੱਬਾ ਲੰਘ ਗਿਆ ਉਥੋਂ ਕੀ ਰਿਆ ਨਚੀਦਾ ਬੱਬਾ ਲੰਘ ਗਿਆ ਉਥੋਂ ਕੀ ਰਿਆ ਨਚੀਦਾ